ਬੀਨਾ ਲੜਾਈ ਮੇਰਾ ਨਾਮ ਮਲਕੀਤ ਸਿੰਘ ਹੈ ਜੀ ਜੀ ਕਿਥੇ ਅੱਜ ਬੈਠੇ ਹੋ ਕੀ ਇਹ ਮੈਟਰ ਹੈ ਜਿਹੜਾ ਮੇਰਾ ਨਾਮ ਮਲਕੀਤ ਸਿੰਘ ਜੀ ਮੈਂ ਪਿੰਡ ਪੂਨੀਆ ਖਾਨ ਦਾ ਰਹਿਣ ਵਾਲਾ ਜੀ ਅਸੀਂ ਨਾ ਸਾਡੇ ਪਰ ਕੇਸ ਪਾਸ ਦਾ ਜੱਸਾ ਸਿੰਘ ਨੇ ਝੂਠੀ ਸੀ ਪੰਜ ਛੇ ਕੇਸ ਪਾਰਖੀਆਂ ਨੇ ਤੇ ਜ਼ਮੀਨ ਹੜੱਪ ਰਿਆ ਜੀ ਸਾਡੀ ਧੱਕੇ ਨਾਲ ਮੇਰੀਆਂ ਦੋ ਭੂਆ ਸੀ ਉਹਨਾਂ ਕੇ ਮਰੀਆਂ ਹੋਈਆਂ ਗਈਆਂ ਜ਼ਮੀਨਾਂ ਆਪਣੇ ਨਾਮ ਕਰਾ ਗਿਆ ਸਾਡੇ 30 ਬਿਗੇ ਜ਼ਮੀਨ 15 ਬਿਗੇ 6 ਬਿਗੇ 2 ਬਿਗੇ 9 ਸੀ 15 ਬਿਗੇ 6 ਬਿਗੇ 2 ਬਿਗੇ 1 ਸੀ ਤੇ ਅਸੀਂ ਜੇ ਉਸ ਦੀ ਪਹਿਰ ਵੀ ਕਰੀਏ ਜਾਂ ਅਸੀਂ ਨੇ ਉਸ ਦਾ ਕੇਸ ਪਾਇਆ ਸੀ ਸਾਡੇ ਦੇ ਝੂਠੇ ਪਰਚੇ ਬਣਾ ਦਿਆ ਹੁਣ ਸਾਡੇ ਦੇ ਨੇ ਅੱਜ ਕੇ ਦਿਨ ਦੀ ਝੂਠਾ ਪਰਚਾ ਬਣਾ ਰਖਿਆ ਕਿਡਨੈਪ ਕਰ ਆਪਣੇ ਨੌਕਰ ਵੱਲੋਂ ਜੀ ਵੀ ਮੇਰਾ ਨੌਕਰ ਨੂੰ ਇਹਨਾਂ ਨੇ ਪਕੜ ਲਿਆ ਕਿ ਪੈਸੇ ਕੱਢ ਲਏ ਉਹਦਾ ਮੋਬਾਈਲ ਕੱਢ ਲਿਆ 12000 ਰੁਪਏ ਸਾਡੇ 9 ਲਾਤਾ ਜਦ ਕਿ ਇਹਨੇ ਆਪ ਨੌਕਰ ਨੂੰ ਭੇਜਿਆ ਇਸ ਦਾ ਫੋਨ ਹੈ ਉਸਕੇ ਨੌਕਰ ਕੇ ਫੋਨ ਤੇ ਵੀ ਹੈਗਾ ਗਿਆ ਬਜੀ ਅਸੀਂ ਨੇ ਪੁਲਿਸ ਨੂੰ ਫੋਨ ਕਰਿਆ 112 ਤੇ ਮੇਰੀ ਭਤੀਜੀ ਨੇ ਜੀ ਵੀ ਸਾਡੇ ਘਰ ਬੰਦੇ ਵੜ ਗਏ ਜੀ ਸ਼ਰਾਬ ਪੀਕੇ ਤੇ ਗੋਲੀਆਂ ਖਾ ਕੇ ਨਸ਼ੇ ਵਿੱਚ ਫਿਰ ਰਹੇ ਆ ਦੋ ਬੰਦੇ ਦੋ ਸੀ ਜੀ ਉਹ ਇਹਨਾਂ ਨੇ ਫੋਨ ਵੀ ਕਰਿਆ ਮੈਰੀ ਉਹਰੇ ਪੁਰਾਣੀ ਨਿਕੈਰੀ ਚਾਹੀਦੀ ਸੀ ਜੀ ਐਸ ਵੀ ਸਿਟੀ ਕੋਲ 9 ਤਰੀਕ ਸੀ ਪੰਜਵਾਂ ਮਹੀਨਾ ਸੀ ਜੀ 24 ਨੂੰ ਉਹ ਸੀ ਮਰੇ ਦਫ਼ਤਰ 'ਚ ਖੜੇ ਸੀਗੇ ਅਸੀਂ ਮੈਲ ਸਿੰਘ ਨੂੰ ਕਹਿ ਆ ਵੀ ਸਾਡੇ ਪਿੰਡ 'ਚ ਝਗੜਾ ਹੋ ਗਿਆ ਜੀ ਮੇਰੇ ਕੋਲ ਫੋਨ ਆਇਆ ਉਹ ਕਹ ਆ ਕੋਈ ਗੱਲ ਨਹੀਂ ਜੀ ਵੀ ਤੁਸੀਂ ਜਾਓ ਅਸੀਂ ਇਹਨਾਂ ਤੇ ਕਹੇ ਤੇ ਸਾਡੇ ਪਰ ਤੁਰਤ ਉਹਨਾਂ ਨੇ ਸਾਡੇ ਜਾਣ ਦੇ ਪਹਿਲਾਂ ਪੁਲਿਸ ਖੜੀ ਸੀ ਜੀ ਸਾਡੇ ਮੈਂ ਪਰਚਾ ਕੱਟ ਦਿਆ ਝੂਠਾ ਜੀ ਪਹਿਲਾਂ ਇਹਨਾਂ ਨੇ ਆਪਣੇ ਨੋਕੋਂ ਦੇ ਇੱਕ ਐਸਸੀ ਦਾ ਪਰਚਾ ਪਾਤਾ ਜੀ ਸਾਨੂੰ ਘਰ ਤੇ ਵੇ ਘਰ ਕਰਕੇ ਰੱਖਿਆ ਭਜਾ ਕੇ ਰੱਖਿਆ ਹਰਜੀਤ ਸਿੰਘ ਨੂੰ ਜੀ ਉਹ ਸਾਡੀ ਹਾਈ ਕੋਰਟ ਜਾ ਕੇ ਜਬਾਨਤ ਹੋਈ ਸੀ 447 ਦਾ ਪਰਚਾ ਬਣਾ ਦਿਆ ਜੀ ਫੇਰ ਤਾਂ ਅਸੀਂ ਆਪਣੇ ਵਾਰੇ ਆ ਤੇ ਸਾਡੇ ਦੇ 447 ਦਾ ਪਰਚਾ ਬਣਾ ਦਿਆ ਪੁਲਿਸ ਨੂੰ ਕਹਿ ਕੇ ਪੁਲਿਸ ਕੋ ਚਲਾਨ ਨਹੀਂ ਪੇਸ਼ ਕਰਦੀ ਉੱਥੇ ਰੱਖ ਲਿਆ ਸਾਨੂੰ ਡਰਾਣ ਕੀ ਮਾਰੀ ਉੱਥੇ ਬੜਨ ਨਹੀਂ ਦਿੰਦੀ ਜੇ ਅਸੀਂ ਕੋਈ ਸ਼ਿਕਾਇਤ ਲੈ ਕੇ ਪੁਲਿਸ ਕੇ ਪੁਲਿਸ ਕੇ ਥਾਣੇ 'ਚ ਜਾਂਾਂ ਜੀ ਸਾਡੇ ਤੇ 182 ਲਾਦੇ ਹਾਂ ਉਹ ਕਿ ਤੁਸੀਂ ਜੱਸਾ ਸਿੰਘ ਕੇ ਖਿਲਾਫ ਆਏ ਆ ਥਾਣੇ 'ਚ 182 ਲਾਦੇ ਹਾਂ ਜੀ ਜਾਦੇ ਇਸ ਕੀ ਉਮਰਾ ਨੰਗਰ ਨਾਲ ਆਈਜੀ ਨਾਲ ਵੀ ਰਿਸ਼ਤੇਦਾਰੀ ਸੀ ਜੀ ਜੱਸਾ ਸਿੰਘ ਦੀ ਜ਼ਮੀਨ ਸਾਂਝੀ ਹੈ ਜੀ ਇਹਨਾਂ ਕੀ ਭਾਵੇਂ ਨਾ ਜ਼ਮੀਨ ਜੱਸਾ ਸਿੰਘ ਕਰਾ ਲਿਆ ਆਪਣੇ ਨੌਕਰਾਂ ਨਾਂ ਕਰਾ ਲਿਆ ਆਪਣੇ ਪੜੋਈਏ ਨਾਂ ਕਰਾ ਲਿਆ ਅਬਰਾਈ ਕੀ ਜਨਾਨੀ ਹੈ ਜੀ ਮਨੀਂਦਰ ਕੌਰ ਉਸਕੇ ਨਾਂ ਕਰਾ ਦਿਆ ਜੀ ਉਹ ਤੋਂ ਫਿਰ ਬਾਅਦ ਵਿੱਚ ਆਪ ਕਰਾ ਲਿਆ ਹੈ ਜ਼ਮੀਨ ਨਾਂ ਫਿਰ ਆਪਣੇ ਬੇਟਾਂ ਕੇ ਨਾਂ ਕਰਾ ਦਿਆ ਪਹਿਲਾਂ ਹਿਰਾ ਫੇਰੀ ਅਦਲਾ ਬਦਲੀ ਕਰਾ ਜੀ ਕਦੇ ਰਾਮਚੰਦ ਕੇ ਨਾਂ ਜ਼ਮੀਨ ਕਰਾਤੀ ਮਤਲਬ ਕਿ ਕਦੇ ਪਹਿਲਾਂ ਕਿਸੇ ਗਲਤ ਬੰਦੇ ਕੇ ਨਾਂ ਜ਼ਮੀਨ ਕਰਾ ਕੇ ਅਮੀਰ ਬੰਦੇ ਕੇ ਨਾਂ ਜ਼ਮੀਨ ਕਰਾ ਕੇ ਉਹ ਬਾਅਦ ਚ ਆਪ ਆਪ ਜ਼ਮੀਨ ਕਰਾ ਲਿਆ ਜੀ ਜੀ ਅਸੀਂ ਅਦਾਲਤ ਜਾਈਏ ਉੱਥੇ ਨਹੀਂ ਸਾਡੇ ਪੈਰ ਲੱਗਣ ਦਿੰਦਾ ਜੀ ਬੰਦੇ ਖੜੇ ਹੋਆ ਕਿ ਕਿਸਕਾ ਆਪਣੋਈ ਆ ਜੀ ਬਲਵਿੰਦਰ ਸਿੰਘ ਜੀ ਉਹ ਉਹਨੂੰ ਆਪਣੇ ਇੱਕ ਗਨਦਿਰਤੀਆ ਲੈ ਕੇ ਛੁੱਟੀ ਉਸਕੀ ਉਸਕੀ ਵੀ ਮੈਂ ਅਪਲੀਕੇਸ਼ਨ ਪਾਈਆਂ ਵੀ ਆ ਮੁੱਖ ਮੰਤਰੀ ਤੱਕ ਵੀ ਗਏ ਆ ਸੀ ਮੁੱਖ ਮੰਤਰੀ ਦੇ ਦਫ਼ਤਰ ਵੀ ਗਏ ਸੀ ਇਸ 30 ਤਰੀਕ ਨੂੰ ਜਿਹੜੀ ਲੰਘ ਕੇ ਗਈ ਹੈ ਜੀ ਸਾਨੂੰ ਮਿਲੇ ਨਹੀਂ ਬਰਾੜ ਸਾਹਿਬ ਮਿਲੇ ਸੀ ਜੀ ਆਪਣਾ ਐਸਐਸਪੀ ਕੋਲ ਵੀ ਪੇਸ਼ ਹੋਏ ਸਾਰਾ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ ਹੁਣ ਇਹ ਤਿੰਨ ਵਾਰੀ ਧਰਨੇ ਲੱਗੇ ਜੀ ਪਹਿਲਾਂ 12 ਤਰੀਕ ਨੂੰ ਲੱਗੇ ਜੀ ਫਿਰ 25 ਤਰੀਕ ਨੂੰ ਲੱਗੇ ਆ ਪਿਛਲੇ ਮਹੀਨੇ ਕੀ ਹੁਣ ਅੱਜ ਲੱਗਿਆ ਜੀ ਵੀ ਸਾਨੂੰ ਕਿਸੇ ਤਰ੍ਹਾਂ ਇਨਸਾਫ਼ ਮਿਲ ਜੇ ਇਹ ਸਾਡੀ ਜਾਨ ਦਾ ਖਤਰਾ ਵੀ ਬਣਿਆ ਹੋਇਆ ਜੀ ਸਾਨੂੰ ਇਹ ਲੋਕਾਂ ਦੇ ਮਰਾ ਵੀ ਸਗਾ ਕਟਾ ਵੀ ਸਗਾ ਕਿਉਂਕਿ ਇਹਨੇ ਮੇਰੇ ਫੁੱਫੜ ਦੀ ਨੂੰ ਬਹੁਤ ਕੁੱਟਾ ਵੱਡਿਆ ਸੀ ਕਿਰਾ ਉਹਨੇ ਕੀ ਸ਼ਿਕਾਇਤ ਕਰਤੀ ਸੀ ਵੀ ਇਹਨੇ ਮੇਰੀ ਜ਼ਮੀਨ ਮੇਰੇ ਘਰ ਵਾਲੀ ਦੀ ਜ਼ਮੀਨ 15 ਬਿਘੇ 20 ਸਵੇ ਲਈ ਐਸਬੀ ਹੈੱਡ ਕੁਆਰਟਰ ਕੋਲ ਵੀ ਦਿਖਾਸ ਲੱਗੀ ਜੀ ਇਹਨੇ ਉਹਨੂੰ ਪਲੂ ਪਲੂ ਕੇ ਕਰਤਾ ਵੀ ਮੈਂ ਤੁਹਾਡੀ ਐਂ ਕਰਾਂਗਾ ਬੋਕਰਾਂ ਜਦੋਂ ਦੋ ਚਾਰ ਦਿਨ ਬੀਤੇ ਬੀਤਣ ਤੋਂ ਬਾਅਦ ਉਹਨੂੰ ਬਹੁਤ ਬਟਿਆ ਕੁੱਟਿਆ ਸੜਕ ਪਰ ਘੇਰ ਕੇ 326 ਦਾ ਮੁਕੱਦਮਾ ਬਣਿਆ ਜੀ ਤੇ ਉਸ ਦਾ ਕੁਝ ਨਹੀਂ ਬਣ ਸਕਿਆ ਵਿਚਾਰਾ ਉਹ ਡਰ ਗਿਆ ਫਿਰ ਉਸ ਦੇ ਸਾਹਮਣੇ ਇਹ ਅੱਜ ਧਰਨਾ ਲਾਇਆ ਜੀ ਐਸਐਸਪੀ ਦੇ ਦਫ਼ਤਰ ਪੁਲਿਸ ਕੇ ਡੀਸੀ ਕੇ ਵੀ ਨੋਸਟਮਾ ਜੀ ਪੁਲਸ ਵਾਲਿਆਂ ਨੇ ਵੀ ਕਿਹਾ ਵੇ ਪੰਜ ਚਾਰ ਦਿਨ ਪਹਿਲਾਂ ਕਹਿ ਕੇ ਗਏ ਆ ਜੀ ਸਾਡੇ ਕੋਲ ਝੂਠੇ ਪਰਚੇ ਬਣਾ ਰਿਹਾ ਜੀ ਸਾਡੇ ਘਰ ਗਲਤ ਬੰਦੇ ਭੇਜ ਰਿਹਾ ਹਰ ਇੱਕ ਵਾਰ ਨਹੀਂ ਭੇਜਿਆ ਜੀ ਇਹਨੇ ਪਹਿਲਾਂ ਵੀ 16 11 16 ਤਰੀਕ ਜੀ 11ਵਾਂ ਮਹੀਨਾ 2021 ਨੂੰ ਸਾਰੇ ਬੰਦੇ ਭੇਜੇ ਨੇ ਨਾਲ ਪੁਲਸ ਸਾਡੇ ਦਰਵਾਜ਼ੇ ਵੜ ਤੇ ਦਰਵਾਜੇ ਤੋੜ ਤੇ ਜਾਲੀਆਂ ਵੱਢਦੀਆਂ ਇਹ ਕੇ ਨਾਲ ਐਸਐਸਪੀ ਰਲਿਆ ਹੋਇਆ ਸੀ ਜੀ ਭੁੱਲਰ ਪੂਰੀ ਕਾ ਨੋਕਲ ਰਹਿਣ ਵਾਲਾ ਉਹ ਉਹ ਕੀ ਜ਼ਮੀਨ ਹੈ ਇਸਕੇ ਵਿਚਾ ਉਸਕੇ ਨੌਕਰਾਂ ਦੇ ਜਾਂਦੇ ਜਾਂਦੇ ਇਸਕੇ ਡੇਰੇ ਚ ਹੁਣ ਫੇਰ ਇਸकी ਪਿੱਛੇ ਤੇ ਭੁੱਲਰ ਖੜਿਆ ਜੀ ਡੀਆਈਜੀ ਉਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜੀ ਹੁਣ ਮੇਰੇ ਭਰਾ ਨੂੰ ਇਹ ਬੰਨ ਕੇ ਨੂੜ ਕੇ ਕੁੱਟ ਕੇ ਲਿਆਇਆ ਡਾਂਗਾਂ ਸੋਟੀਆਂ ਨਾਲ ਜਿੱਤਰਾ ਆਪਾਂ ਕਿਸੇ ਪਸ਼ੂ ਨੂੰ ਕੁੱਟੇ ਕਰਾਈਏ ਉਸ ਇੱਕ ਘਰ ਤੇ ਕੈਮਰਾ ਲੱਗਿਆ ਹੋਇਆ ਸੀ ਕਲੋਨੀ ਚ ਬਣਾਇਆ ਹੋਇਆ ਸੀ ਜਿੱਥੇ ਮੇਰਾ ਭਰਾ ਫੜਿਆ ਜੀ ਉਹਨੂੰ ਗੁਨੀਮਾਚਰਾ ਕਹਦੇ ਆ ਜ਼ਮੀਨ ਸਾਡੇ ਪਿੰਡ ਦੀ ਆ ਉੱਥੇ ਤੇ ਉਹਨਾਂ ਨੇ ਪੁਰਸਾਂ ਵਾਲਿਆਂ ਨੇ ਕੈਮਰਾ ਵਟਲੇ ਜੀ ਪਹਿਲਾਂ ਸਾਡੇ ਘਰ ਕੇ ਕੈਮਰੇ ਵਟਲੇ ਜੀ ਇਹ ਪੁਰਸ ਦਾ ਸਹਾਰਾ ਲੈ ਲੈ ਕੇ ਸਾਨੂੰ ਦੁਲਾ ਰਿਆ ਭੁਜਾਰਿਆ 40 ਸਾਲਾਂ ਤੋਂ ਸਾਨੂੰ ਘਰ ਨਹੀਂ ਪੜਨਦੇ ਰਿਹਾ ਜੀ ਇਹ ਸਾਨੂੰ ਬਾਹਰ ਹੀ ਰੱਖ ਰਿਆ ਸਾਡੇ ਮੱਜਾਂ ਵੀ ਭੁੱਖੀਆਂ ਮਰ ਗਈਆਂ ਸਾਡੇ ਬੱਚੇ ਵੀ ਬਰਬਾਦ ਹੋ ਗਏ ਸਕੂਲ ਵਾਲੇ ਵੀ ਹੋ ਹੋ ਗਏ ਜੀ ਸਾਡੇ ਕੋਲ ਪੈਸਾ ਵੀ ਮੁੱਕਦਾ ਜਾ ਰਿਹਾ ਹੁਣ ਵੀ ਮੇਰੇ ਖੇਤ ਵਿਹਲੇ ਪੈ ਨਹੀਂ ਖੇਤ ਨਹੀਂ ਬਾਣ ਦਿੰਦਾ ਜੀ ਕੀ ਮੰਗ ਕਰਦੇ ਆ ਜੀ ਅਸੀਂ ਤਾਂ ਮੰਗ ਇਹ ਕਰ ਰਹੇ ਹਾਂ ਹੱਥ ਬੰਨ੍ਹ ਕੇ ਵੀ ਪੁਰਸ ਅਫਸਰਾਂ ਦੇ ਵੀ ਸਾਡੇ ਤੇ ਰਹਿਮ ਕਰੋ ਸੱਚ ਨੂੰ ਜਾਣੋ ਸੱਚ ਨੂੰ ਪਛਾਣੋ ਜੇ ਸਾਰਾ ਸੀ ਕਸੂਰਵਾਰਾਂ ਸਾਨੂੰ ਚੌਂਕਚ ਫਾਂਸੀ ਦੇ ਦੋ ਜੇ ਕਸੂਰਵਾਰਾ ਇਸਕੇ ਉਪਰ ਕੋਈ ਕਾਰਵਾਈ ਕਰੋ ਅਸੀਂ ਮੁੱਖ ਮੰਤਰੀ ਤੱਕ ਵੀ ਪਹੁੰਚ ਕਰ ਲਈ ਮੰਤਰੀਆਂ ਤੱਕ ਵੀ ਸਾਰਾ ਕਿਤੇ ਪਹੁੰਚ ਕਰ ਲਈਏ ਕਿਤੇ ਨਹੀਂ ਪੈਰ ਨਹੀਂ ਲੱਗਦੇ ਕਿਉਂਕਿ ਇਸਕੇ ਪਿਛਤ ਭਰਾ ਉਬਰਾਏ ਸਾਹਿਬ ਵੀ ਆ ਵੱਡੇ ਵੱਡੇ ਪੁਲਿਸ ਦੇ ਉਮਰਾ ਨੰਗਲ ਵੀ ਆ ਵੱਡੇ ਵੱਡੇ ਡੀਆਈਜੀ ਪਟਿਆਲੇ ਕੇ ਵੀ ਆ ਪਹਿਲਾਂ ਐਸਐਸਪੀ ਵੀ ਰਹਾ ਹੋਰ ਇਸਕੇ ਯਾਰ ਦੋਸਤ ਮਿਸਟਰ ਵੀ ਆ ਇਹ ਡੀਐਸਪੀ ਕੇ ਖਿਲਾਫ ਵੀ ਮੈਂ ਅਪਲੀਕੇਸ਼ਨ ਪਾਈ ਸੀ ਪਹਿਲਾਂ ਗੁਰਦੇਵ ਸਿੰਘ ਧਾਰੀਵਾਲ ਸੀ ਇਸਕੇ ਨਾਲੇ ਅਕਸਰ ਇਸਕੇ ਆਂਦੇ ਜਾਂਦੇ ਰਹਾ ਜੀ ਨਸ਼ੇ ਦਾ ਇਹ ਕਾਰੋਬਾਰ ਕਰ ਰਹੇ ਆ ਜੀ ਇਸ ਦਾ ਮੁਨਸੀਆ ਜਿਹੜਾ ਸ਼ਾਮ ਲਾਲ ਜੀ ਉਹ ਨਸ਼ਾ ਫੀਮ ਸਰਿਆਂ ਵੇਚ ਰਿਹਾ ਜੀ ਉਹਨੇ ਕਿਸੇ ਦੇ ਘਰ ਨਾਲ 3 ਕਿਲੋ ਫੀਮ ਰੱਖਤੀ ਸੀ ਜੀ ਸਾਬਕਾ ਸਰਪੰਚ ਦੇ ਘਰ ਉਹਨੂੰ ਪੁਲਿਸ ਤੇ ਪਕੜਾ ਦਿਆ ਪਰ ਸਾਡੇ ਇੱਕ ਮਾਨ ਦਾ ਸਾਧਰ ਥਾਣੇ ਦਾ ਐਸਐਚਓ ਲੱਗਿਆ ਹੋਇਆ ਸੀ ਇੱਕ ਅੱਗੇ ਵਾਲੇ ਪੁਲਿਸ ਨੇ ਫੜ ਲਿਆ ਉਹ ਉਹਨੇ ਆ ਕੇ ਨਾ ਇਨਕੁਆਇਰੀ ਕਰਕੇ ਉਸੇ ਸ਼ਾਮ ਲਾਲ ਦਾ ਪਰਚਾ ਬਣਾਇਆ ਪਰ ਬਾਅਦ ਚੋਕਾ ਕਤਲ ਕਰਾ ਤਿਆ ਨੇ ਜੱਸਾ ਸਿੰਘ ਨੇ ਇਹਨੇ ਹਰੇਕ ਨੌਕਰ ਕੋਲ ਤੋਂ ਇਸ ਦਾ ਪਰਚਾ ਗੋਲੀਆਂ ਦਾ ਵੀ ਸ਼ਰਾਬ ਦਾ ਵੀ ਨੇ ਜਿਹੜੀ ਮੈਡੀਕਲ ਆ ਉਹ ਕੀਆ ਉਹਦਾ ਧੋਕੀ ਕਾ ਵੀ ਅਸੀਂ ਤਾਂ ਮੰਗ ਕਰ ਰਹੇ ਹਾਂ ਵੀ ਜਾਨ ਜੇ ਜਸਤਾ ਸਿੰਘ ਸੱਚਾ ਸਾਡੇ ਦੇ ਕਾਰਵਾਈ ਹੋਏ ਜੇ ਸਾਡਾ ਸੱਚ ਆ ਸਾਨੂੰ ਸੁਣੇ ਉਹ ਤੇ ਕਾਰਵਾਈ ਕਰੇ ਜੀ ਉਹ ਤੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ ਸਾਡੀ